ਜਦੋਂ ਕੋਈ ਘਰ ਲੈਣਾ ਕਿਸੇ ਨੇ, ਉਹਨੂੰ ਸਭ ਤੋਂ ਜਿਹੜੀਆਂ ਮੇਨ ਚੀਜ਼ਾਂ ਨੇ ਉਹਨਾਂ ਦਾ ਕਿਹੜੀਆਂ ਦਾ ਧਿਆਨ ਰੱਖਣਾ ਚਾਹੀਦਾ?
ਇਹ ਤਾਂ ਹੈ ਨਹੀਂ ਵੀ ਇੱਥੇ ਤਾਂ ਸਾਰਾ ਦਿਨ ਘਰ ਵਿਕਦੇ ਤੇ ਖਰੀਦੇ ਜਾਂਦੇ ਆ, ਜਦੋਂ ਮਰਜ਼ੀ ਤੁਸੀਂ ਡਾਊਨ ਸਾਈਜ਼ ਕਰ ਲਓ, ਜਦੋਂ ਮਰਜ਼ੀ ਅਪ ਸਾਈਜ਼ ਕਰ ਲਓ।
ਹਾਂਜੀ।
ਜਿਹੜੀ ਤੁਹਾਡੀ ਵਰਤਮਾਨ ਆਮਦਨ ਆ, ਉਸ ਹਿਸਾਬ ਨਾਲ ਹੀ ਤੁਹਾਨੂੰ ਫੈਸਲਾ ਲੈਣਾ ਚਾਹੀਦਾ ਤੇ ਉਸ ਤੋਂ ਬਾਅਦ ਜਿੰਨੀ ਤੁਹਾਡੀ ਰਿਕੁਆਇਰਮੈਂਟ ਆ।
ਹੂੰ ਹੂੰ
ਘਰ ਲੈਣ ਲੱਗਿਆ ਕੋਈ ਇਕੱਲੇ ਇੱਕ ਐਂਗਲ ਦੇਖ ਕੇ ਨਹੀਂ ਚੱਲਿਆ ਜਾਂਦਾ, ਹਰ ਐਂਗਲ ਦੇਖਣਾ ਪੈਂਦਾ।
ਸਹੀ ਗੱਲ। ਤੁਹਾਡੀ ਕੰਪਨੀ ਹੋਰ ਵੀ ਕੁਝ ਕਰਦੀ ਹੈ, ਜਿਸ ਤਰ੍ਹਾਂ ਲੋਨ ਉਹਦੇ ਵਿੱਚ ਹੈਲਪ ਕਰਦੀ ਹੋਵੇ, ਬਰੋਕਰ ਹੋਣ ਇਸ ਕੰਪਨੀ 'ਚ? ਹੂੰ
ਸੋ ਇਹ ਆ ਵੀ ਜਿਹੜਾ ਵੀ ਘਰ ਖਰੀਦਣ ਲਈ ਆਉਂਦਾ ਉਹਦੇ ਲਈ ਇੱਕੋ ਛੱਤ ਥੱਲੇ ਤਿੰਨ ਸਹੂਲਤਾਂ ਨੇ।
ਹੂੰ
ਸਟਾਕ ਸਾਡੀ ਕੰਪਨੀ ਕੋਲੇ ਬਹੁਤ ਆ ਤੇ 9 ਲੱਖ ਡਾਲਰ ਤੋਂ ਲੈ ਕੇ 2.2 ਤੱਕ ਦੇ ਸਾਡੇ ਕੋਲੇ ਘਰ ਨੇ। ਜਦੋਂ ਹੀ ਰੇਟ ਕੱਟ ਲੱਗਦਾ ਬਾਈ ਜੀ, ਪ੍ਰਾਪਰਟੀ ਦੇ ਰੇਟ ਵੱਧਦੇ ਨੇ।
ਆਹ ਕੁਛ ਨਾ ਕੁਛ ਫਰਕ ਪੈਂਦਾ ਹੀ ਹੈ।
ਇਹ ਤਿੰਨ ਰੇਟ ਕੱਟ ਲੱਗਣ ਕਰਕੇ ਬੂਮ ਵੀ ਆਇਆ ਹੈ ਨਾ, ਪ੍ਰਾਪਰਟੀ ਰੇਟ ਵੀ ਵਧੇ ਤੇ ਰੇਟ ਹੁਣ ਹੋਰ ਵੀ ਵਧਣਗੇ।
ਹੂੰ ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke, ਤੇ ਅੱਜ ਮੇਰੇ ਨਾਲ ਫੇਰ ਇੱਕ ਵਾਰੀ ਨੇ ਭਾਜੀ ਅਵਤਾਰ ਸਿੰਘ, ਜਿਨ੍ਹਾਂ ਨੂੰ ਤੁਹਾਡੇ ਚੋਂ ਬਹੁਤੇ ਲੋਕ ਜਾਣਦੇ ਹੀ ਨੇ। ਭਾਜੀ ਕਰਦੇ ਨੇ ਰੀਅਲ ਸਟੇਟ 'ਚ ਕੰਮ, ਤੇ ਆਪਾਂ ਭਾਜੀ ਨੂੰ ਰੀਅਲ ਸਟੇਟ ਬਾਰੇ ਕੁਝ ਗੱਲਾਂ ਬਾਤਾਂ ਪੁੱਛਾਂਗੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਰੀਅਲ ਸਟੇਟ ਵਾਲੇ ਜਿੰਨੇ ਵੀ ਹੁੰਦੇ ਨਾ, ਮੈਂ ਤੇ ਜਿੰਨੇ ਕੁ ਵੇਖੇ ਆ, ਸਾਰਿਆਂ ਨੇ ਭਾਵੇਂ ਗਰਮੀ ਹੋਵੇ, ਸਿਆਲ ਹੋਵੇ, ਭਾਵੇਂ 37 ਡਿਗਰੀ ਟੈਂਪਰੇਚਰ ਹੋਵੇ, ਕੋਟ ਜ਼ਰੂਰ ਪਾਇਆ ਹੁੰਦਾ ਉੱਪਰੋਂ ਦੀ ਤੇ ਟਾਈ ਟੂਈ ਲਾਈ ਹੁੰਦੀ ਆ। ਕੀ ਕਾਰਨ ਹੈ? ਕੋਈ ਡਰੈਸ ਕੋਡ ਲਾਉਣਾ ਪਾਉਣਾ ਹੀ ਪੈਂਦਾ ਇਹ ਸਾਰਾ ਕੁਝ ਕਿ ਮਤਲਬ ਦੱਸੋ ਮਾੜਾ ਜਿਹਾ ਇਹਦੇ ਬਾਰੇ।
ਬਾਈ ਜੀ, ਦਰਅਸਲ ਦੇਖੋ, ਜਿਹੜੀ ਆਪਾਂ ਐਜ਼ ਏ ਗੁਰਸਿੱਖ ਵੀ ਮੈਂ ਕਹਿੰਦਾ ਬਾਣੀ ਤੇ ਬਾਣਾ ਹੈ ਨਾ, ਬਾਣੇ ਦਾ ਮਹੱਤਵ ਗੁਰੂ ਸਾਹਿਬ ਨੇ ਵੀ ਕਿਹਾ।
ਹੂੰ ਹਾਂ
ਤੇ ਜਿਹੜਾ ਡਰੈਸ ਕੋਡ ਆ, ਚਾਹੇ ਆਰਮੀ ਆ, ਚਾਹੇ ਸਕੂਲਾਂ ਦੀ ਬੱਚਿਆਂ ਦੀ ਯੂਨੀਫਾਰਮ ਹੁੰਦੀ ਹੈ ਨਾ, ਇਹ ਡਰੈਸ ਕੋਡ ਹੀ ਆ ਵੀ ਪੈਂਟ ਕੋਟ ਮੇਰੇ ਜਦੋਂ ਦਾ ਮੈਂ ਰੀਅਲ ਸਟੇਟ 'ਚ ਆਇਆ, ਮੈਂ ਪਹਿਲਾਂ ਤੋਂ ਹੀ ਦੇਖ ਰਿਹਾ ਹੈ ਨਾ।
ਹਾਂ ਹਾਂ
ਤੇ ਜਦੋਂ ਤੁਸੀਂ ਤਿਆਰ ਬਰ ਤਿਆਰ ਹੁੰਦੇ ਆ, ਉਹ ਵਧੀਆ ਪ੍ਰਭਾਵ ਪੈਂਦਾ ਜਦੋਂ ਬਾਹਰ ਆਉਂਦਾ ਹੈ ਨਾ ਦੇਖਣ ਲਈ ਤੇ ਸੋਹਣਾ ਲੱਗਦਾ।
ਓਕੇ।
ਤੇ ਜਿਹੜਾ ਤੁਸੀਂ 37 ਡਿਗਰੀ ਵਾਲੀ ਗੱਲ ਕਰਦੇ ਆ ਵੀ ਉਹ ਠੰਡੇ ਕੋਟ ਵੀ ਆਉਂਦੇ ਆ ਤੇ ਗਰਮ ਵੀ ਆਉਂਦੇ ਆ, ਸਿਆਲ 'ਚ ਪਾਉਣ ਵਾਲੇ ਵੀ, ਹਰ ਤਰ੍ਹਾਂ ਦੇ ਕੋਟ ਆ।
ਅੱਛਾ, ਓਕੇ। ਉਹ ਕਹਿਣਾ ਤਾਂ ਢਿੱਲੋਂ ਸਾਹਿਬ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਹਾਂ
ਓਕੇ, ਉਹਦੇ ਪਿੱਛੇ ਰੀਜਨ ਆ ਕੋਈ?
ਹਾਂ।
ਹਾਂ
ਦੂਸਰੀ ਗੱਲ, ਮੈਂ ਇਹ ਟੀਚਿੰਗ ਲਾਈਨ 'ਚ ਲਿਆ ਹੈ ਨਾ, ਲੰਮਾ ਸਮਾਂ ਟੀਚਿੰਗ ਲਾਈਨ ਦਾ ਪ੍ਰੋਫੈਸ਼ਨ 'ਚ ਐਜ਼ ਏ ਪ੍ਰਿੰਸੀਪਲ ਡਾਇਰੈਕਟਰ।
ਹੂੰ ਹਾਂ ਹਾਂ
ਅਸੀਂ ਪਹਿਲਾਂ ਹੀ ਸੂਟਡ ਬੂਟਡ ਹੁੰਦੇ ਸੀ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ।
ਓਕੇ। ਤੇ ਤੁਹਾਡੀ ਕੰਪਨੀ ਦਾ ਨਾਮ ਕੀ ਹੈ ਭਾਜੀ?
ਸਾਡੀ ਕੰਪਨੀ ਦਾ ਨਾਮ ਮੇਨ ਸਟੀਮ ਰੀਅਲ ਸਟੇਟ ਜੀ।
ਓਕੇ। ਤੇ ਕਿੰਨੀ ਕੁ ਦੇਰ ਦੀ ਇਹ ਕੰਪਨੀ ਕੰਮ ਕਰ ਰਹੀ ਹੈ ਤੇ ਕੀ ਵੱਖਰਾ ਕਰਦੇ ਹੋ, ਕਿਹੋ ਜਿਹੀਆਂ ਸੇਵਾਵਾਂ ਦਿੰਦੇ ਹੋ, ਥੋੜ੍ਹਾ ਜਿਹਾ ਕਰੋ ਡਿਟੇਲ 'ਚ ਦੱਸੋ।
ਹਾਂਜੀ, ਅਸੀਂ ਪੂਰਾ ਕੈਨਬਰਾ ਹੈ ਨਾ, ਯਾਸ, ਇੱਧਰ NSW ਦਾ ਆਪਣਾ ਕੁਇਨਬਿਨ, ਗੂਗੋਂਗ, ਜ਼ਾਰਾ ਬੁਮਰਾ, ਇਹ ਸਾਰਾ ਏਰੀਆ ਕਵਰ ਕਰਦੇ ਆ।
ਹੂੰ ਓਕੇ
ਤੇ ਅਸੀਂ ਇਹਦੇ 'ਚ ਘਰ ਤਾਂ ਸੈੱਲ ਕਰਦੇ ਹੀ ਕਰਦੇ ਆ, ਨਾਲ ਅਸੀਂ ਹਾਊਸ ਐਂਡ ਲੈਂਡ ਪੈਕੇਜ ਵੀ ਦੇ ਰਹੇ ਹਾਂ, ਬਲੌਕਸ ਵੀ ਦੇ ਰਹੇ ਹਾਂ।
ਓਕੇ।
ਹਰ ਤਰ੍ਹਾਂ ਦੀ ਸਾਡੇ ਕੋਲ ਰੈਂਟਡ ਪ੍ਰੋਪਰਟੀਜ਼ ਵੀ ਹੈਗੀਆਂ ਨੇ।
ਹੂੰ
ਹਰ ਤਰ੍ਹਾਂ ਦੀ ਸਹੂਲਤ ਆ, ਚਾਹੇ ਕਿਸੇ ਨੇ ਘਰ ਖਰੀਦਣਾ, ਚਾਹੇ ਕਿਸੇ ਨੇ ਵੇਚਣਾ, ਚਾਹੇ ਲੀਜ਼ 'ਤੇ ਦੇਣਾ ਤੇ ਚਾਹੇ ਲੀਜ਼ 'ਤੇ ਲੈਣਾ।
ਹੂੰ ਓਕੇ। ਕਿਸ ਤਰ੍ਹਾਂ ਚੱਲ ਰਹੀ ਮਾਰਕੀਟ, ਕਿਵੇਂ ਚੱਲ ਰਹੀ ਹੈ ਉਹਨੂੰ?
ਬਹੁਤ ਵਧੀਆ ਚੱਲ ਰਹੀ ਹੈ ਬਾਈ ਜੀ।
ਸਾਡੇ ਨੂੰ ਤਾਂ ਕੋਈ ਪ੍ਰੋਬਲਮ ਨਹੀਂ। ਮੈਂ ਜਦੋਂ ਦਾ ਕੰਮ ਕਰ ਰਿਹਾ ਮੇਨ ਸਟ੍ਰੀਮ ਰੀਅਲ ਸਟੇਟ ਨਾਲ, ਵਧੀਆ ਸਾਡੇ ਕੋਲ ਸਟਾਕ ਆ, ਵਧੀਆ ਘਰ ਵਿਕ ਰਹੇ ਆ ਤੇ ਕਿਸੇ ਕਿਸਮ ਦੀ ਸਾਨੂੰ ਸਮੱਸਿਆ ਨਹੀਂ, ਬਹੁਤ ਸੋਹਣਾ ਕੰਮ ਚੱਲ ਰਿਹਾ।
ਹੂੰ ਓਕੇ। ਹੂੰ ਤੇ ਅੱਜ ਜਦੋਂ ਦੀ 5% ਵਾਲੀ ਜਿਹੜੀ ਡਿਪੋਜ਼ਿਟ ਵਾਲੀ ਸਕੀਮ ਆਈ ਹੈ ਸਰਕਾਰ ਦੀ, ਕੁਝ ਫਰਕ ਪਿਆ, ਬੂਮ ਆਇਆ ਥੋੜਾ?
ਹਾਂਜੀ, ਪਰ ਉਹਦੇ 'ਚ ਇਹ ਆ ਬਾਈ ਜੀ ਵੀ ਉਹ ਜਿਹੜਾ ਹੈਗਾ 1 ਮਿਲੀਅਨ ਤੱਕ ਆ, ਹਨਾ।
ਹੂੰ
ਪਰ ਹੁਣ ਲੋਕਾਂ ਦੀ ਸੋਚ ਵੀ ਥੋੜ੍ਹੀ ਜਿਹੀ ਜ਼ਿਆਦਾ ਉੱਚੀ ਹੋ ਗਈ ਹੈ, ਹਨਾ।
ਹੂੰ
1 ਮਿਲੀਅਨ ਤੋਂ ਵੱਧ ਦੀ ਡਿਮਾਂਡ ਵਾਲੇ, ਜਿਵੇਂ ਹੁਣ ਵੀ ਘਰ ਮੰਨ ਲਓ ਮੈਂ ਅੱਜ ਵੀ ਓਪਨ ਹੋਮ ਕਰਕੇ ਆਇਆ, 1.1, 1.2, 1.3, 1.4, 1.5, 1.6 ਤੱਕ ਲੋਕ ਜਾ ਰਹੇ ਨੇ।
ਹੂੰ ਓਕੇ।
ਹਾਂਜੀ, ਤੇ ਮਿਲੀਅਨ ਤੋਂ ਥੱਲੇ ਵਾਲੀਆਂ ਪ੍ਰਾਪਰਟੀਆਂ ਵੀ ਅਸੀਂ ਸੈੱਲ ਕਰਦੇ ਹਾਂ, ਪਰ ਜ਼ਿਆਦਾ ਮਿਲੀਅਨ ਤੋਂ ਉੱਤੇ ਵਾਲੀਆਂ ਸਾਡੇ ਕੋਲ ਹੈਗੀਆਂ ਨੇ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਜਦੋਂ ਕੋਈ ਘਰ ਲੈਣਾ ਕਿਸੇ ਨੇ, ਉਹਨੂੰ ਸਭ ਤੋਂ ਜਿਹੜੀਆਂ ਮੇਨ ਚੀਜ਼ਾਂ ਨੇ ਉਹਨਾਂ ਦਾ ਕਿਹੜੀਆਂ ਦਾ ਧਿਆਨ ਰੱਖਣਾ ਚਾਹੀਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਕੀ ਹੁੰਦਾ ਵੀ ਜਦੋਂ ਅਸੀਂ ਓਪਨ ਹੋਮ ਕਰਦੇ ਹਾਂ, ਸਾਨੂੰ ਇੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ ਦੇਖਣ ਨੂੰ ਵੀ ਕਈਆਂ ਨੇ ਆਪਦਾ ਫਾਈਨਾਂਸ ਅਪਰੂਵ ਨਹੀਂ ਕਰਾਇਆ ਹੁੰਦਾ, ਹਜੇ ਕੋਈ ਵਾਈਤਾ ਹੀ ਨਹੀਂ ਹੁੰਦੀ ਤੇ ਸਿੱਧਾ ਆ ਕੇ ਓਪਨ ਹੋਮ 'ਤੇ ਆ ਜਾਂਦੇ ਆ, ਹੈ ਨਾ।
ਹੂੰ ਹੂੰ ਓਕੇ।
ਤੇ ਘਰ ਬਾਰੇ ਵਿਚਾਰ ਵੀ ਬਜਟ ਪਹਿਲਾਂ ਦੇਖਣਾ ਚਾਹੀਦਾ ਵੀ ਸਾਡਾ ਬਜਟ ਕੀ ਆ, ਸਾਡੀ ਆਮਦਨ ਕਿੰਨੀ ਆ, ਸਾਡਾ ਖਰਚ ਕਿੰਨਾ, ਸਾਡਾ ਫਾਈਨਾਂਸ ਕਿੰਨਾ ਅਪਰੂਵ ਹੋ ਰਿਹਾ, ਸਾਡਾ ਲੈਵਲ ਕੀ ਆ, ਹੈ ਨਾ।
ਹੂੰ ਹੂੰ ਆ ਹੂੰ ਹੂੰ
ਉਹਨੂੰ ਪਹਿਲਾਂ ਜੋੜ ਘਟਾਓ ਕਰਕੇ ਹੀ ਫੇਰ ਮਾਰਕੀਟ ਦੇ ਵਿੱਚ ਤੁਰਨਾ ਚਾਹੀਦਾ, ਹੈ ਨਾ। ਸਭ ਤੋਂ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਬੰਦੇ ਦਾ ਆਪਦਾ ਬਜਟ ਜਿਹੜਾ ਹੁੰਦਾ ਉਹ ਮਿਲੀਅਨ ਤੱਕ ਦਾ ਹੁੰਦਾ, ਪ੍ਰਾਪਰਟੀ 1.2, 1.3 ਤੱਕ, ਜਦੋਂ ਉਸ ਤੋਂ ਬਾਅਦ ਪ੍ਰਾਪਰਟੀ ਪਸੰਦ ਆ ਜਾਂਦੀ ਹੈ, ਦੇਖਣ ਤੋਂ ਬਾਅਦ ਜਦੋਂ ਫਾਈਨਾਂਸ ਵਾਲੇ ਕੋਲੇ ਜਾਂਦੇ ਆ ਤੇ ਉਹ ਕਹਿੰਦਾ ਨਹੀਂ ਜੀ, ਉਹ ਸਾਰੇ ਉਹਦੇ ਡਾਕੂਮੈਂਟਸ ਦੇਖਦਾ ਵੀ ਤੁਹਾਡਾ ਤਾਂ ਇੰਨਾ ਅਪਰੂਵ ਨਹੀਂ ਹੋ ਸਕਦਾ, ਫਿਰ ਬੰਦੇ ਦਾ ਮਨ ਨਿਰਾਸ਼ ਹੁੰਦਾ।
ਆਪ ਤੁਸੀਂ ਡਿਸਅਪੁਆਇੰਟ ਨਾ ਹੋਵੋ। ਹੂੰ ਹੂੰ ਆ ਹੂੰ ਹੂੰ ਆ ਵੀ ਐਟਲੀਸਟ ਪਹਿਲਾਂ ਪ੍ਰੀ ਅਪਰੂਵਲ ਲੈ ਕੇ ਫਿਰ ਆਓ ਤੇ ਜ਼ਿਆਦਾ ਵਧੀਆ।
ਹਾਂ,
ਹਾਂ।
ਪਹਿਲਾ ਸਟੈਪ ਇਹ। ਫਿਰ ਉਸ ਤੋਂ ਬਾਅਦ ਵੀ ਤੁਹਾਡੀ ਡਿਮਾਂਡ ਕਿੰਨੀ ਆ, ਹੈ ਨਾ।
ਹੂੰ ਹੂੰ
ਵੀ ਵੇਖੋ, ਇਹ ਤਾਂ ਹੈ ਨਹੀਂ ਵੀ ਇੱਥੇ ਤਾਂ ਸਾਰਾ ਦਿਨ ਘਰ ਵਿਕਦੇ ਤੇ ਖਰੀਦੇ ਜਾਂਦੇ ਆ, ਜਦੋਂ ਮਰਜ਼ੀ ਤੁਸੀਂ ਡਾਊਨ ਸਾਈਜ਼ ਕਰ ਲਓ, ਜਦੋਂ ਮਰਜ਼ੀ ਅਪ ਸਾਈਜ਼ ਕਰ ਲਓ।
ਹਾਂਜੀ।
ਜਿਹੜੀ ਤੁਹਾਡੀ ਵਰਤਮਾਨ ਆਮਦਨ ਆ, ਉਸ ਹਿਸਾਬ ਨਾਲ ਹੀ ਤੁਹਾਨੂੰ ਫੈਸਲਾ ਲੈਣਾ ਚਾਹੀਦਾ ਤੇ ਉਸ ਤੋਂ ਬਾਅਦ ਜਿੰਨੀ ਤੁਹਾਡੀ ਰਿਕੁਆਇਰਮੈਂਟ ਆ, ਜਦੋਂ ਤੁਸੀਂ ਰਿਕੁਆਇਰਮੈਂਟ ਤੋਂ ਵੱਧ ਲੈਂਦੇ ਆ, ਹੈ ਨਾ, ਤੇ ਉਹ ਫਿਰ ਤੁਹਾਨੂੰ ਸਮੱਸਿਆਵਾਂ ਹੀ ਆਉਂਦੀਆਂ ਨੇ।
ਹੂੰ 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 ਆ ਵੀ ਉਹ ਫਿਰ ਕਿਸ਼ਤਾਂ ਭਰਨ 'ਚ ਪ੍ਰੋਬਲਮ ਆਊਗੀ ਜਾਂ ਅੱਗੇ ਤੋਂ ਅੱਗੇ। ਹਾਂ ਨਾ, ਸਹੀ ਗੱਲ ਆ। ਤੇ ਜਦੋਂ ਘਰ ਦੇ ਵਿੱਚ ਐਕਚੁਅਲੀ ਵੇਖਣੀ ਆ, ਮੈਂ ਤੁਹਾਨੂੰ ਕੁਐਸਚਨ ਕੀਤਾ ਸੀਗਾ ਵੀ ਸਭ ਤੋਂ ਕਿਹੜੀਆਂ ਜ਼ਰੂਰੀ ਚੀਜ਼ਾਂ ਨੇ ਜਦੋਂ ਤੁਸੀਂ ਕੋਈ ਘਰ ਲੈ ਰਹੇ ਹੋ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ?
ਉਹਦੇ 'ਚ ਬਾਈ ਜੀ ਜਿਹੜੀ ਖਿਆਲ ਰੱਖਣਾ, ਵੇਖੋ ਹਰੇਕ ਦੀ ਨਾ ਵੱਖੋ ਵੱਖਰੀ ਡਿਮਾਂਡ ਆ।
ਹੂੰ
ਜਦੋਂ ਖਿਆਲ ਰੱਖਣ ਦੇ ਵਿਸ਼ੇ 'ਤੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਪਹਿਲੀ ਗੱਲ ਤਾਂ ਜਦੋਂ ਕਈ ਬੰਦੇ ਲੈਂਦੇ ਘਰ ਦੇਖਣ ਵਾਸਤੇ, ਹੈ ਨਾ, ਹੁਣ ਹਰੇਕ ਦੀ ਆਪਦੀ ਕੰਮ ਦੇ ਮੁਤਾਬਕ ਆ।
ਹੂੰ
ਕਈ ਮੈਨੂੰ ਆ ਕੇ ਕਹਿੰਦੇ ਜੀ ਸਾਨੂੰ ਨਾ ਲੈਂਡ ਵੱਧ ਚਾਹੀਦੀ ਆ, ਹੈ ਨਾ।
ਹੂੰ ਹੂੰ
ਲੈਂਡ ਵੱਧ ਚਾਹੀਦੀ ਹੈ, ਕੀ ਸਾਡੇ ਕੋਲੇ ਉਹਨੂੰ ਮੇਨਟੇਨੈਂਸ ਕਰਨ ਲਈ ਸਮਾਂ ਹੈਗਾ, ਹੈ ਨਾ, ਵੀ ਇਕੱਲੀ ਲੈਂਡ ਵੱਧ,
ਹੂੰ ਆਹ ਆ ਵੀ ਪਿੱਛੇ ਮੁੜ ਕੇ ਪਲਾਸਟਿਕ ਵਾਲਾ ਹੀ ਘਾਹ ਲਾਉਣਾ ਪਵੇ, ਉਹਦਾ ਵੀ ਕੀ ਫਾਇਦਾ?
ਹਾਂ, ਫਿਰ ਆਰਟੀਫਿਸ਼ਅਲ ਘਾਹ ਲਾਉਣਾ ਪਵੇ, ਉਹਦਾ ਕੀ ਫਾਇਦਾ।
ਹਾਂ। ਹੂੰ
ਫਿਰ ਜਿਹੜੀ ਸਭ ਤੋਂ ਪਹਿਲਾਂ ਦੇਖਣ ਵਾਲੀਆਂ ਜਿਹੜੀਆਂ ਸਹੂਲਤਾਂ ਮੇਨ ਨੇ, ਹੈ ਨਾ, ਵੀ ਸਾਨੂੰ ਇਹ ਸਾਡੇ ਕੰਮ ਤੋਂ ਕਿੰਨੀ ਦੂਰ ਪੈ ਰਿਹਾ, ਜਿਵੇਂ ਫੈਮਲੀਜ਼ ਨੇ, ਸਾਡੇ ਬੱਚਿਆਂ ਨੂੰ ਸਕੂਲ ਤੋਂ ਕਿੰਨੀ ਦੂਰ ਪੈ ਰਿਹਾ, ਹਨਾ, ਇਹ ਚੀਜ਼ਾਂ ਨੂੰ ਮੁੱਖ ਰੱਖਣ ਦੀ ਲੋੜ ਆ, ਹਨਾ।
ਹੂੰ ਹੂੰ
ਉਸ ਤੋਂ ਬਾਅਦ ਮਾਰਕੀਟ ਤੋਂ ਇਹ ਕਿੰਨੀ ਦੂਰ ਆ, ਹਨਾ, ਉਹਦੀ ਜਿਹੜੀ ਹੈਗੀ ਆ ਲੁੱਕ ਕਿੱਦਾਂ ਦੀ ਆ, ਹਨਾ, ਜਿੰਨੀ ਸਾਡੀ ਰਿਕੁਆਇਰਮੈਂਟ ਆ, ਮੰਨ ਲਓ ਅਸੀਂ ਫੈਮਿਲੀ 'ਚ 4 ਮੈਂਬਰ ਆ, ਕਿੰਨੇ ਬੈੱਡਰੂਮ ਘਰ ਆ, ਹਨਾ, ਉਹਦੇ 'ਚ ਮਾਸਟਰ ਬੈੱਡਰੂਮ ਦਾ ਸਾਈਜ਼ ਕੀ ਆ, ਬਾਥਰੂਮ ਕਿੱਦਾਂ ਦੇ ਆ, ਹਨਾ, ਗਰਾਜ ਦੀ ਫੈਸਿਲਿਟੀ ਕਿੱਦਾਂ ਦੀ ਆ, ਹਰ ਪੱਖ ਤੋਂ ਹੀ ਦੇਖਣਾ ਪੈਂਦਾ। ਯਾਨੀ ਕਿ ਘਰ ਲੈਣ ਲੱਗਿਆਂ ਕੋਈ ਇਕੱਲੇ ਇੱਕ ਐਂਗਲ ਦੇਖ ਕੇ ਨਹੀਂ ਚੱਲਿਆ ਜਾਂਦਾ, ਹਰ ਐਂਗਲ ਦੇਖਣਾ ਪੈਂਦਾ।
ਸਹੀ ਗੱਲ।
ਬੱਚਿਆਂ ਦੀ ਸਹੂਲਤ ਨੂੰ ਮੈਂ ਤਾਂ ਸਭ ਨੂੰ ਪਰਿਵਾਰ ਵਾਲਿਆਂ ਨੂੰ ਇਹੀ ਰਾਏ ਦਿੰਦਾ ਹੁੰਦਾ ਵੀ ਪਹਿਲਾਂ ਬੱਚਿਆਂ ਦੀ ਸਹੂਲਤ ਦੇਖੋ, ਵੀ ਉਹਨਾਂ ਨੇ ਸਕੂਲ ਜਾਣਾ, ਕਾਲਜ ਜਾਣਾ, ਉਹਨਾਂ ਨੂੰ ਕਿੰਨੀ ਦੂਰ ਪੈ ਰਿਹਾ, ਹਨਾ, ਉਹਨਾਂ ਦੀ ਬੱਸ ਫੈਸਿਲਿਟੀ ਕੀ ਆ ਜਾਂ ਉਹ ਕਿੱਦਾਂ ਜਾ ਸਕਦੇ ਹਨ। ਫਿਰ ਕੰਮ ਤੇ ਆਪਾਂ ਡੇਲੀ ਕੰਮ ਤੇ ਜਾਣਾ, ਸਾਨੂੰ ਕੰਮ ਤੇ ਜਾਣ ਲਈ ਘਰ ਕਿੰਨੀ ਦੂਰ ਲੈਣਾ ਚਾਹੀਦਾ, ਹਨਾ। ਸਾਰੇ ਪੱਖ ਦੇਖਣ ਦੀ ਲੋੜ ਪੈਂਦੀ ਹੈ, ਕੋਈ ਇੱਕ ਐਂਗਲ ਨਹੀਂ ਆਪਾਂ ਕਹਿ ਸਕਦੇ, ਕਾਫੀ ਪੱਖ ਦੇਖਣੇ ਪੈਂਦੇ ਆ।
ਕੁਛ ਇਹੋ ਜਿਹਾ ਆਈਡੀਆ ਹੈਗਾ ਕਿ ਜਿਵੇਂ ਤੁਸੀਂ ਮੰਨ ਲਓ ਕੋਈ ਪ੍ਰਾਪਰਟੀ ਲੈਣ ਲੱਗੇ ਹੋ, ਤੁਸੀਂ ਇਹ ਵੀ ਇਹ ਇਹਨੂੰ ਮੈਂ ਇਨਵੈਸਟਮੈਂਟ ਪ੍ਰਾਪਰਟੀ ਦੇ ਤੌਰ ਤੇ ਵੀ ਵਰਤ ਸਕਦਾ ਤੇ ਜੇ ਰਹਿਣਾ ਪਵੇ ਤਾਂ ਫਿਰ ਵੀ ਮੇਰੇ ਲਈ ਇਹ ਠੀਕ ਰਹੂਗੀ, ਕੁਛ ਇਹੋ ਜਿਹਾ ਆਈਡੀਆ ਕੋਈ?
ਹਾਂਜੀ, ਦੇਖੋ, ਮੈਂ ਤਾਂ ਜਦੋਂ ਕਿਸੇ ਨੂੰ ਰਾਏ ਦਿੰਦਾ, ਮੈਂ ਉਹਨੂੰ ਕਹਿੰਦਾ ਵੀ 2-3 ਐਂਗਲ ਜ਼ਰੂਰ ਦੇਖੋ। ਇੱਕ ਤਾਂ ਜਦੋਂ ਘਰ ਤੁਸੀਂ ਲੈ ਰਹੇ ਆ ਵੀ ਇਕੱਲਾ ਰਿਹਾਇਸ਼ ਵਾਸਤੇ ਨਾ ਦੇਖੋ, ਹਨਾ, ਤੁਸੀਂ ਇਹ ਵੀ ਦੇਖੋ ਵੀ ਜੇ ਇਨਵੈਸਟਮੈਂਟ ਪ੍ਰਾਪਰਟੀ ਹੈ, ਜਿਵੇਂ ਸਾਡੀਆਂ ਕਾਫੀ ਪ੍ਰਾਪਰਟੀਆਂ 'ਚ ਕਈ ਗ੍ਰੈਨੀ ਫਲੈਟਸ ਨੇ, ਹਨਾ, ਬੰਦੇ ਨੇ ਰਿਹਾਇਸ਼ ਵੀ ਆਪਦੀ ਕਰ ਲਈ, ਘਰ ਵੀ ਆਪਦਾ ਬਣ ਗਿਆ ਤੇ ਰੈਂਟ ਵੀ ਆ ਰਿਹਾ ਨਾਲ, ਤੇ ਉਹਦੀ ਮਾਰਗੇਜ ਸੌਖੀ ਨਿਕਲ ਰਹੀ ਹੈ।
ਆਫ ਕੋਰਸ, ਬੜਾ ਫਰਕ ਪੈਂਦਾ ਉਸ ਚੀਜ਼ ਦਾ।
ਦੂਸਰੀ ਗੱਲ ਉਹਦੀ ਰੀਸੇਲ ਵੈਲਿਊ, ਵੀ ਕੱਲ੍ਹ ਨੂੰ ਸਾਨੂੰ ਫਿਊਚਰ ਦੇ ਵਿੱਚ ਜੇ ਸਾਨੂੰ ਘਰ ਰੀਸੇਲ ਕਰਨਾ ਪਵੇ ਤੇ ਕੀ ਇਹਦੀ ਕੀਮਤ ਵਧੂਗੀ ਜਾਂ ਘਟੂਗੀ ਕਿ ਸੇਮ ਸਾਨੂੰ ਮਿਲੂਗੀ, ਹਨਾ। ਉਹ ਏਰੀਆ ਵਾਈਜ਼ ਹੀ ਡਿਪੈਂਡ ਕਰਦਾ ਹੁੰਦਾ। ਜਦੋਂ ਅਸੀਂ, ਕਿਉਂਕਿ ਜਦੋਂ ਘਰ ਵੇਚਣਾ ਜਾਂ ਖਰੀਦਣਾ, ਉਦੋਂ ਇਹ ਸਾਰੇ ਪੱਖ ਜੇ ਵੇਖਾਂਗੇ ਫੇਰ ਹੀ ਚੱਲਿਆ ਜਾਂਦਾ। ਜੇ ਅਸੀਂ ਉਸ ਏਰੀਏ 'ਚ ਲੈ ਲੈਂਦੇ ਹਾਂ, ਮੰਨ ਲਓ ਜਿਵੇਂ ਜੌਬਸ ਹੀ ਆ, ਹਨਾ, ਬਹੁ ਗਿਣਤੀ ਜੌਬਸ ਕਿਹੜੇ ਏਰੀਏ 'ਚ ਨੇ, ਹਨਾ, ਆਫਿਸ ਕਿੱਥੇ ਨੇ, ਲੋਕ ਕਿੱਧਰ ਨੂੰ ਜਾ ਰਹੇ ਨੇ, ਹਨਾ, ਤੇ ਉਹ ਜਦੋਂ ਤੁਹਾਡਾ ਉਸ ਏਰੀਏ ਤੋਂ ਸਹੂਲਤ ਹੋਊ, ਬੱਸ ਫੈਸਿਲਿਟੀ ਕਿੰਨੀ ਆ, ਬੱਸ ਦੀ ਸਰਵਿਸ ਕਿੰਨੇ ਮਿੰਟ ਬਾਅਦ ਦੀ ਹੈਗੀ ਆ, ਜਿਵੇਂ ਆਪਣੀ ਗੰਗਾਲਨ ਤੋਂ ਸਿਟੀ ਨੂੰ ਆਪਾਂ ਆਉਂਦੇ ਆ, ਹਨਾ, ਟ੍ਰੈਮ ਦੀ ਸਹੂਲਤ ਹੈਗੀ ਆ, ਵੀ ਇਹ ਸਾਰੇ ਪੱਖ ਦੇਖਣ ਦੀ ਲੋੜ ਪੈਂਦੀ ਆ।
ਠੀਕ ਹੈ ਜੀ। ਜਿਹੜੀ main stream real estate agency ਆ, ਇਹ ਇਹਨਾਂ ਕੋਲ ਕਿਹੜੇ ਏਰੀਏ ਦੇ ਵਿੱਚ ਭਾਜੀ ਜ਼ਿਆਦਾ ਘਰ ਨੇ ਤੇ ਉਹ ਕਿਹੜੇ ਕੁ ਲੈਵਲ ਦੇ ਨੇ ਬਜਟ ਦੇ ਹਿਸਾਬ ਨਾਲ, ਉਹ ਮਾੜਾ ਜਿਹਾ ਦੱਸੋ ਲੋਕਾਂ ਨੂੰ।
ਸਾਡੇ ਕੋਲੇ ਘਰ ਵੈਸੇ 9 ਲੱਖ ਡਾਲਰ ਤੋਂ ਸ਼ੁਰੂ ਹੋ ਜਾਂਦੇ ਆ ਤੇ 2.2 ਤੱਕ ਦੇ ਨੇ ਜੀ। ਤੇ ਲਗਭਗ ਸਾਰੇ ਆਪਣੇ ਕੈਨਬਰਾ ਏਰੀਏ ਦੇ ਮੇਨ ਮੈਂ ਤੁਹਾਨੂੰ ਸਬਰਬ ਦੱਸ ਦਿੰਦਾ, ਜਿਵੇਂ ਟੇਲਰ ਦੇ ਵਿੱਚ ਸਾਡੇ ਕੋਲੇ ਘਰ ਨੇ, ਮੌਨਕ੍ਰਿਫ 'ਚ ਨੇ, ਜੈਕਾ ਦੇ ਵਿੱਚ ਨੇ, ਵਿਟਲਮ 'ਚ ਨੇ, ਡੈਨਮਨ ਪ੍ਰੋਸਪੈਕਟ 'ਚ ਨੇ, ਇੱਧਰ ਗੂਗੋਂਗ 'ਚ ਨੇ, ਹਨਾ। ਸਾਡੇ ਕੋਲੇ ਯਾਸ 'ਚ ਵੀ ਬਲਾਕ ਨੇ, ਹੁਣ ਆਉਣ ਜਾ ਰਹੇ ਨੇ ਸਾਡੇ ਕੋਲ ਜਿਹੜੇ ਯਾਸ ਦੇ ਵਿੱਚ ਬਲਾਕ ਨੇ, 1000 ਸਕੁਅਰ ਮੀਟਰ ਦੇ ਬਲਾਕ ਨੇ। ਅਸੀਂ ਹਾਊਸ ਐਂਡ ਲੈਂਡ ਪੈਕੇਜ ਦੇ ਰਹੇ ਹਾਂ।
ਸਾਡੇ ਕੋਲੇ ਉੱਥੇ ਦੋ ਬਲਾਕ 850 ਸਕੁਅਰ ਮੀਟਰ ਦੇ ਨੇ ਤੇ 19 ਬਲਾਕ 1000 ਸਕੁਅਰ ਮੀਟਰ ਦੇ ਨੇ। ਤੇ ਅਸੀਂ ਉਹ ਹਾਊਸ ਐਂਡ ਲੈਂਡ ਪੈਕੇਜ ਦੇਣ ਜਾ ਰਹੇ ਹਾਂ, 4 ਬੈੱਡਰੂਮ, 2 ਬਾਥਰੂਮ, 2 ਗਰਾਜ, 9 ਲੱਖ ਡਾਲਰ 'ਚ।
ਓਕੇ, ਤੇ ਤੁਹਾਡੀ ਕੰਪਨੀ ਹੋਰ ਵੀ ਕੁਝ ਕਰਦੀ ਹੈ, ਜਿਸ ਤਰ੍ਹਾਂ ਲੋਨ ਉਹਦੇ ਵਿੱਚ ਹੈਲਪ ਕਰਦੀ ਹੋਵੇ, ਬ੍ਰੋਕਰ ਹੋਣ ਇਸ ਕੰਪਨੀ 'ਚ ਜਾਂ ਇਹੋ ਜਿਹਾ ਵੀ ਕੁਝ ਹੈ?
ਹਾਂਜੀ, ਸਾਡੇ ਨਾ ਜਿਹੜੀ ਸਭ ਤੋਂ ਵੱਡੀ ਸਹੂਲਤ ਆ, ਜਦੋਂ ਕੋਈ ਬਾਇਰ ਆਉਂਦਾ ਹਨਾ, ਇੱਕੋ ਛੱਤ ਥੱਲੇ ਅਸੀਂ ਤਿੰਨ ਸਹੂਲਤਾਂ ਦੇ ਰਹੇ ਹਾਂ। ਸਾਡੇ ਗੰਗਾਲਨ ਚ ਆਫਿਸ ਨੇ, ਜਿੱਥੇ ਸਾਡਾ ਮੇਨ ਸਟ੍ਰੀਮ ਰੀਅਲ ਸਟੇਟ ਦਾ ਆਫਿਸ ਆ, ਉੱਥੇ ਸਾਡਾ ਬਿਲਡਿੰਗ ਲਾਈਨ ਨਾਲ ਸੰਬੰਧਿਤ ਤਾਜ ਬਿਲਡਿੰਗ ਗਰੁੱਪ ਦਾ ਆਫਿਸ ਆ। ਜੇ ਕਿਸੇ ਨੇ ਘਰ ਬਣਵਾਉਣਾ, ਹਾਊਸ ਐਂਡ ਲੈਂਡ ਪੈਕੇਜ ਲੈਣਾ, ਜਾਂ ਮੰਨ ਲਓ ਕਿਸੇ ਨੇ ਬਲਾਕ ਲੈ ਲਿਆ, ਘਰ ਆਪ ਵੀ ਪਾਉਣਾ ਚਾਹੁੰਦਾ, ਤੇ ਉਹ ਸਾਨੂੰ ਅਪਰੋਚ ਕਰ ਲੈਣਾ। ਦੂਸਰੀ ਗੱਲ, ਜਿਹੜਾ ਫਾਈਨਾਂਸ ਆ ਮੇਨ ਹਨਾ, ਅਸੀਂ ਫਾਈਨਾਂਸ ਦੀ ਸਹੂਲਤ ਵੀ ਦਿੰਦੇ ਆ। ਸਾਡਾ ਤਾਜ ਮਾਰਗੇਜ ਸੋਲਿਊਸ਼ਨ ਨਾਂ ਦੀ ਕੰਪਨੀ ਆ, ਉਹਦੇ ਰਾਹੀਂ ਅਸੀਂ ਸਾਰਿਆਂ ਦੀ ਇਹ ਹੈਲਪ ਕਰਦੇ ਆ ਫਾਈਨਾਂਸ ਦੇ ਲਈ। ਸੋ ਇਹ ਆ ਵੀ ਜਿਹੜਾ ਵੀ ਘਰ ਖਰੀਦਣ ਲਈ ਆਉਂਦਾ, ਉਹਦੇ ਲਈ ਇੱਕੋ ਛੱਤ ਥੱਲੇ ਤਿੰਨ ਸਹੂਲਤਾਂ ਨੇ। ਪਹਿਲਾਂ ਉਹਨੇ ਲੋਨ ਅਪਰੂਵ ਕਰਾਉਣਾ, ਉਹ ਸਾਡੇ ਤੋਂ ਕਰਵਾ ਸਕਦਾ। ਫਿਰ ਜੇ ਉਹਨੇ ਬਲਾਕ ਲੈਣਾ, ਅਸੀਂ ਉਹ ਦਵਾਉਂਦੇ ਆ। ਜੇ ਉਹਨੇ ਘਰ ਆਪ ਬਣਵਾਉਣਾ ਤੇ ਸਾਡੀ ਕੰਪਨੀ ਤੋਂ ਸਿੱਧਾ ਬਣਵਾ ਸਕਦਾ। ਜੇ ਸਾਡੇ ਤੋਂ ਹਾਊਸ ਐਂਡ ਲੈਂਡ ਪੈਕੇਜ ਲੈਣਾ ਤੇ ਅਸੀਂ ਉਹ ਮੇਨ ਸਟ੍ਰੀਮ ਦੇ ਰਾਹੀਂ ਦਿੰਦੇ ਆ। ਤਾਈਓ ਸਾਡੇ ਹੁਣ ਵੀ ਜਿਹੜੇ ਸਟਾਕ ਵੀ ਆ ਸਾਡੇ ਕੋਲ, ਤਾਈਓ ਵੱਧ ਰਹਿੰਦਾ ਸਾਡੀ ਕੰਪਨੀ ਕੋਲ। ਆ ਫਿਊਚਰ ਦੇ ਵਿੱਚ ਸਾਡੇ ਕੋਲੇ ਆਹ ਨਵੇਂ ਸਾਲ ਦੇ ਵਿੱਚ ਪੰਜ ਪ੍ਰਾਪਰਟੀਆਂ ਸਾਡੇ ਕੋਲ ਕਲੀਨ ਚ ਆ ਰਹੀਆਂ ਨੇ। ਬਸ ਰੈਡੀ ਨੇ, ਨਵੇਂ ਸਾਲ ਦੇ ਵਿੱਚ ਆ ਜਾਣੀਆਂ। ਮੈਕਰੈਗਰ ਦੇ ਵਿੱਚ 6 ਪ੍ਰਾਪਰਟੀਆਂ ਸਾਡੇ ਕੋਲ ਆ ਰਹੀਆਂ ਨੇ। ਜੈਕਾ ਦੇ ਵਿੱਚ 19 ਪ੍ਰਾਪਰਟੀਆਂ ਸਾਡੇ ਕੋਲੇ ਨਵੇਂ ਸਾਲ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਹਨਾ। ਤੇ ਸਟਾਕ ਸਾਡੀ ਕੰਪਨੀ ਕੋਲੇ ਬਹੁਤ ਆ ਤੇ 9 ਲੱਖ ਡਾਲਰ ਤੋਂ ਲੈ ਕੇ 2.2 ਤੱਕ ਦੇ ਸਾਡੇ ਕੋਲੇ ਘਰ ਨੇ। ਹਰ ਤਰ੍ਹਾਂ ਦਾ ਬਾਇਰ ਆ, ਯਾਨੀ ਕਿ ਅਸੀਂ ਹਰੇਕ ਦੀ ਸੈਟੀਸਫੈਕਸ਼ਨ ਕਰਾਉਣ ਲਈ ਰੈਡੀ ਰਹਿੰਦੇ ਆ। ਇਹ ਨਹੀਂ ਹੁੰਦਾ ਵੀ ਸਾਡੇ ਕੋਲੇ ਘੱਟ ਬਜਟ ਵਾਲੀਆਂ ਹੈ ਨਹੀਂ ਜਾਂ ਵੱਧ ਬਜਟ ਵਾਲੀਆਂ ਹੈ।
ਤੇ ਜਿਸ ਹਿਸਾਬ ਨਾਲ ਹੁਣ ਰੀਸੈਂਟਲੀ ਦੋ ਤਿੰਨ ਇੰਟਰਸਟ ਕੱਟ ਲੱਗੇ ਨੇ, ਉਸ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਕਿ ਮਾਰਕੀਟ ਅਗਾਂਹ ਉੱਪਰ ਜਾਊਗੀ? ਇਨਵੈਸਟਮੈਂਟ ਕਰਨ ਲਈ ਟਾਈਮ ਠੀਕ ਹੈਗਾ ਹੁਣ?
ਹਾਂਜੀ, ਮੈਂ ਤੁਹਾਨੂੰ ਉਹੀ ਦੱਸਦਾ ਵੀ ਹੁਣ ਜੈਕਾ ਦੇ ਵਿੱਚ ਅਸੀਂ ਘਰ ਲਾਇਆ ਹੋਇਆ 1.3 ਦਾ ਫੋਰ ਸੇਲ। ਹੁਣ ਬਾਇਰ ਆਇਆ, ਉਹ ਅੱਜ ਤੋਂ 6 ਮਹੀਨੇ ਪਹਿਲਾਂ ਵੀ ਆਇਆ ਸੀ। ਉਹ ਜੈਕਾ ਜੀ ਮੈਂ ਉਦੋਂ ਘਰ ਸੈੱਲ ਕਰ ਰਿਹਾ ਸੀਗਾ ਤੇ ਉਹ ਕਈ ਵਾਰੀ ਕੀ ਹੁੰਦਾ, ਜਿਹੜੀ ਰੇਟ ਕੱਟਦਾ, ਮੈਂ ਉਦੋਂ ਉਹਨਾਂ ਨੂੰ ਸਮਝਾਇਆ ਹਨਾ, ਮੈਂ ਕਿਹਾ ਵੀ ਬਾਈ ਜੀ ਵੀ ਤੁਸੀਂ ਇਹ ਘਰ ਲੈ ਲਓ। ਉਦੋਂ ਸੀ 1.75 ਦਾ ਉਹ ਘਰ ਵਿਕਿਆ ਸੀਗਾ। ਠੀਕ ਹੈ ਜੀ, ਤੇ ਉਹਨਾਂ ਨੇ 1.65 ਲਾਇਆ ਸੀ। 10,65,000 ਉਹਨਾਂ ਨੇ ਰੇਟ ਲਾਇਆ ਸੀ ਤੇ 10.75 ਦਾ ਵਿਕ ਗਿਆ ਸੀ। ਮੈਂ ਉਦੋਂ ਦੱਸਿਆ ਉਹਨੂੰ ਬਾਈ ਜੀ ਨੂੰ, ਮੈਂ ਕਿਹਾ ਬਾਈ ਜੀ ਵੀ ਇਹ ਨਾ ਰੇਟ ਕੱਟ ਫਿਊਚਰ 'ਚ ਲੱਗਣੇ ਨੇ, ਪ੍ਰਾਪਰਟੀ ਦੇ ਭਾਅ ਵੱਧ ਜਾਣੇ ਨੇ ਤੇ ਤੁਸੀਂ ਇਹ ਘਰ ਲੈ ਲਓ। ਚਲੋ ਉਦੋਂ ਕਿਸੇ ਗੱਲੋਂ ਉਹ ਖੁੰਝ ਗਏ ਹਨਾ।
ਹੁਣ ਉਹ ਜਦੋਂ 1.3 ਵਾਲਾ ਆਏ ਵੇਖਣ, ਮੈਨੂੰ ਕਹਿੰਦੇ ਵੀ ਬਾਈ ਜੀ, ਘਰ ਤਾਂ ਲੈਂਡ ਸਾਈਜ਼ ਵੀ ਸੇਮ ਆ ਤੇ ਬਿਲਡ ਸਾਈਜ਼ ਏਰੀਆ ਵੀ ਸੇਮ ਆ, ਕਵਰਡ ਏਰੀਆ, 4 ਬੈੱਡਰੂਮ, 3 ਬਾਥਰੂਮ, 2 ਗਰਾਜ, ਤੇ ਇਹ ਤਾਂ 1.3 ਤੇ ਜਾ ਵੜੀ।
ਹੂੰ ਹਾਂ ਹੂੰ
ਮੈਂ ਕਿਹਾ ਬਾਈ ਜੀ, 3 ਰੇਟ ਕੱਟ ਲੱਗੇ ਆ।
ਹੂੰ
ਮੈਂ ਕਿਹਾ ਵੀ ਹੁਣ ਵੀ ਇਹ ਫਿਊਚਰ ਦੇ ਵਿੱਚ ਵੀ ਸੰਭਾਵਨਾ ਇੱਕ ਰੇਟ ਕੱਟ ਹੋਰ ਲੱਗੂਗਾ, ਨਵੇਂ ਸਾਲ ਦੇ ਵਿੱਚ ਪ੍ਰਾਪਰਟੀਆਂ ਦੇ ਭਾਅ ਹੋਰ ਵਧਣੇ ਨੇ।
ਓਕੇ ਓਕੇ।
ਸੋ ਇਸ ਕਰਕੇ ਜਦੋਂ ਹੀ ਰੇਟ ਕੱਟ ਲੱਗਦਾ ਬਾਈ ਜੀ, ਪ੍ਰਾਪਰਟੀ ਦੇ ਰੇਟ ਵੱਧਦੇ ਨੇ।
ਆਹ ਕੁਛ ਨਾ ਕੁਛ ਫਰਕ ਪੈਂਦਾ ਹੀ ਹੈ।
ਇਹ 3 ਰੇਟ ਕੱਟ ਲੱਗਣ ਕਰਕੇ ਬੂਮ ਵੀ ਆਇਆ ਹੈ ਨਾ, ਪ੍ਰਾਪਰਟੀ ਰੇਟ ਵੀ ਵਧੇ ਤੇ ਰੇਟ ਹੁਣ ਹੋਰ ਵੀ ਵਧਣਗੇ।
ਹੂੰ ਠੀਕ ਹੈ, ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਆਉਣ ਲਈ ਤੇ ਬੜੀ ਵਧੀਆ ਤਰੀਕੇ ਤੁਸੀਂ ਗੱਲਬਾਤ ਕੀਤੀ ਸਾਰੀ। Thank you ਜੀ, thank you. ਕਰਦੇ ਹਾਂ ਆਪਾਂ ਗੱਲਬਾਤ।
ਠੀਕ ਹੈ ਬਾਈ, ਧੰਨਵਾਦ।